ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਪਹੁੰਚੇ ਹਾਂ ਦੋਸਤੋ ਪਿੰਡ ਲਖਣਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਕਮਲ ਹੁਣਾਂ ਦੇ ਘਰ ਆਏ ਆ ਦੋਸਤੋ। ਵੀਰ ਕਮਲ ਦੇ ਘਰ ਦੋਸਤੋ ਪਹਿਲਾਂ ਵੀਡੀਓ ਪਾਈਆਂ ਨੇ, ਘਰੋਂ ਵੀਰ ਪਸ਼ੂ ਸੇਲ ਕਰਦਾ। ਤੇ ਅੱਜ ਇਸ ਵੀਡੀਓ ਦੇ ਵਿੱਚ ਇੱਕ ਮੱਝ ਤੁਹਾਨੂੰ ਦਿਖਾਵਾਂਗੇ, ਮੱਝ ਗੱਭਣ ਆ, ਤਿਆਰੀ ਵਾਲੀ ਆ। ਸੋ ਪੂਰੀ ਡਿਟੇਲ, ਪੂਰੀ ਇਨਫੋਰਮੇਸ਼ਨ ਦੋਸਤੋ ਇਸ ਮੱਝ ਦੀ ਮੈਂ ਤੁਹਾਡੇ ਨਾਲ ਖੁਦ ਆਪ ਸਾਂਝੀ ਕਰ ਦਾਂਗਾ, ਪੂਰੀ ਜਾਣਕਾਰੀ। ਸੋ ਜਿਹੜੇ ਵੀਰ ਨੂੰ ਇਹ ਮੱਝ ਜਚੂਗੀ, ਪਸੰਦ ਆਊਗੀ, ਤੁਸੀਂ ਖਾਸ ਤੌਰ ਤੇ ਵਿਜ਼ਿਟ ਕਰ ਸਕਦੇ ਜੇ ਪਿੰਡ ਲਖਣਾ। ਬਾਠ ਪਿੰਡ ਬਿਲਕੁਲ ਲਾਗੇ ਆ, ਘੁਰਕਵਿੰਡ, ਸੂਰਵਿੰਡ ਤੇ ਬਲੇਰ ਬੈਂਕਾ, ਇਹ ਪਿੰਡ ਦੋਸਤੋ ਥੋੜੀ ਥੋੜੀ ਦੂਰੀ ਤੇ ਆ। ਸ਼ਿਬਾਜਪੁਰ ਤੋਂ ਵੀ ਤਕਰੀਬਨ ਕੋਈ ਦੋ ਤਿੰਨ ਕਿਲੋਮੀਟਰ ਦੀ ਦੂਰੀ ਆ। ਦਿਆਲਪੁਰਾ ਦੋਸਤੋ ਤਕਰੀਬਨ ਤਕਰੀਬਨ ਕੋਈ ਤਿੰਨ ਚਾਰ ਕਿਲੋਮੀਟਰ ਦੀ ਦੂਰੀ ਤੇ ਅੱਗੇ ਰਹਿ ਜਾਂਦਾ ਤੇ ਭਿੱਖੀਵਿੰਡ ਤੋਂ ਵੀ ਤਕਰੀਬਨ ਕੋਈ ਅੱਠ ਸੱਤ ਕਿਲੋਮੀਟਰ ਦੀ ਦੂਰੀ ਆ ਪਿੰਡ ਲਖਣੇ ਦੀ। ਬਾਕੀ ਸ਼ਿਬਾਜਪੁਰ ਦੇ ਬਿਲਕੁਲ ਇਹ ਨਜ਼ਦੀਕ ਪਿੰਡ ਆ ਦੋਸਤੋ ਲਖਣਾ। ਇੱਕ ਲਾਖਣਾ ਪਿੰਡ ਹੈਗਾ, ਉਹ ਰਾਜੋ ਕੇ ਮਹਿਮੂਦਪੁਰ ਦੇ ਕੋਲ ਆ, ਬਾਰਡਰ ਬਿਲਕੁਲ ਡਰੇਨ ਦੇ ਕੋਲ। ਇਹ ਜਿਹੜਾ ਪਿੰਡ ਹੈਗਾ ਦੋਸਤੋ ਬਿਲਕੁਲ ਸ਼ਿਬਾਜਪੁਰ ਦੇ ਲਾਗੇ ਆ। ਸੋ ਮੇਰਾ ਵੀਰ ਕੋਈ ਜੇਕਰ ਮਾਝੇ ਏਰੀਏ ਤੋਂ ਬਿਲੋਂਗ ਕਰਦਾ ਤੇ ਇਸ ਭੁਲੇਖੇ ਦੇ ਵਿੱਚ ਤੁਸੀਂ ਨਾ ਰਹੋ, ਠੀਕ ਹੈ ਜੀ। ਇਹ ਦੋਸਤੋ ਤੀਜਾ ਸੂਆ ਮੱਝ ਅੱਗੇ ਸੂਣ ਵਾਲੀ ਆ। ਤੀਜਾ ਸੂਆ ਇਸ ਮੱਝ ਨੇ ਸੂਣਾ, ਵੀਹ ਜੂਨ ਨੂੰ ਦਿਨ ਪੂਰੇ ਆ ਇਸ ਮੱਝ ਦੇ। ਸੋ ਦੂਜੇ ਸੂਬੇ ਦੀ ਜੋ ਜੇਕਰ ਦੋਸਤੋ ਇਸ ਦੀ ਮਿਲਕਿੰਗ ਦੀ ਗੱਲ ਕਰ ਲਈਏ ਤੇ ਤੇਰਾਂ ਕੁ ਲੀਟਰ ਦੀ ਮਿਲਕਿੰਗ ਇਸ ਮੈਂਹ ਨੇ ਕਰਵਾਈ ਆ, ਇਸ ਮੱਝ ਨੇ ਕਰਵਾਈ ਆ। ਇਸ ਵਾਰ ਇਹ ਤੀਜਾ ਸੂਆ ਸੂਣੀ ਆ ਤੇ ਦਿਨ ਤਕਰੀਬਨ ਕੋਈ ਅੱਠ ਕੁ ਦਿਨ ਹਜੇ ਬਾਕੀ ਆ ਸੂਣ ਦੇ ਇਸ ਮੱਝ ਦੇ। ਵੀਹ ਜੂਨ ਨੂੰ ਦਿਨ ਪੂਰੇ ਆ। ਕੋਈ ਹੋ ਸਕਦਾ ਵੀ ਦੋਸਤੋ ਇੱਕ ਅੱਧਾ ਦਿਨ ਉੱਪਰ ਵੀ ਲੈ ਜੇ ਜਾਂ ਵੀਹ ਦੇ ਬਿਲਕੁਲ ਨੇੜੇ ਤੇੜੇ ਇਹ ਜਿਹੜੀ ਮੱਝ ਸੁੱਕੂਗੀ। ਸੋ ਇੱਕ ਵਾਰੀ ਫੇਸ ਕੁਆਲਿਟੀ, ਪੂਰੀ ਬਾਡੀ ਸਟਰਕਚਰ ਆਪਾਂ ਤੁਹਾਨੂੰ ਦਿਖਾ ਦਿੰਦੇ ਆ। ਆਹ ਫੇਸ ਕੁਆਲਿਟੀ ਆ, ਥੋੜਾ ਜਿਹਾ ਹਿੱਕ ਕੇ ਇਸ ਮੱਝ ਨੂੰ ਮਾੜਾ ਪਾਸੇ ਕਰ ਦਈਏ। ਹਲੋ ਜੀ, ਠੀਕ ਹੈ। ਸੋ ਵਜਨ ਵੁਜਨ ਪੂਰਾ ਦੋਸਤੋ ਇਸ ਮੱਝ ਦਾ, ਠੀਕ ਹੈ ਜੀ। ਬਿਲਕੁਲ ਪਤਲੇ ਪਿੰਡੇ ਦੇ ਵਿੱਚ ਆ। ਥਣ ਦੇ ਵਿੱਚ ਦੀ ਇੱਕ ਵਾਰੀ ਕੁਆਲਿਟੀ ਆਪਾਂ ਤੁਹਾਨੂੰ ਥੋੜੀ ਜਿਹੀ ਨੇੜਿਓਂ ਦਿਖਾ ਦਈਏ। ਆਹ ਲਓ ਜੀ, ਠੀਕ ਹੈ। ਸੋ ਥਣ ਲੇਵੇ ਦੀ ਬਹੁਤ ਖੂਬਸੂਰਤ ਆ ਦੋਸਤੋ, ਸਾਫ ਸੁਥਰੀ ਆ, ਚੌੜਾ ਪਿੱਠ ਪੁੜਾ। ਥੋੜਾ ਜਿਹਾ ਆਪਾਂ ਵੀਰ ਨੂੰ ਕਹਾਂਗੇ ਹਿਲਾ ਕੇ ਇਹਨੂੰ ਇੱਧਰਲੀ ਸਾਈਡ ਤੋਂ ਦਿਖਾਈਏ ਮਾੜਾ ਜਿਹਾ। ਠੀਕ ਹੈ ਜੀ। ਸੋ ਜੰਮੀ ਪਲੀ ਪੂਰੀ ਆ, ਜਿੰਨੀ ਵੀ ਆ ਦੋਸਤੋ ਚੰਗੀ ਆ, ਸੰਭੀ ਆ ਮੱਝ। ਤੀਜਾ ਸੂਆ ਇਸੇ ਮੱਝ ਨੇ ਸੂਣਾ, ਠੀਕ ਆ ਜੀ। ਬਾਕੀ ਅਡਰ ਉਡਰ ਦੀ ਕੁਆਲਿਟੀ ਬਹੁਤ ਖੂਬਸੂਰਤ ਆ, ਚੰਗਾ ਚੌੜਾ ਪਿੱਠ ਪੁੜਾ ਤੇ ਹਵਾਨੇ ਲੇਵੇ ਦੀ ਕਾਫੀ ਖੂਬਸੂਰਤ ਆ, ਸਾਫ ਸੁਥਰੀ, ਲੰਬੇ ਥਣ ਆ, ਠੀਕ ਹੈ ਜੀ। ਚਾਰੇ ਥਣਾਂ ਦੀ ਸਪੇਸ ਵੰਡ ਬਹੁਤ ਵਧੀਆ। ਇੱਕ ਵਾਰੀ ਤੁਹਾਨੂੰ ਖੋਲ ਕੇ ਆਪਾਂ ਦੋਸਤੋ ਤਸੱਲੀ ਦੇ ਨਾਲ ਤੋਰ ਕੇ ਦਿਖਾਉਣੇ ਆ, ਸਮਝ ਜ਼ਿਆਦੀ ਆਊਗੀ ਗੱਲਬਾਤ। ਤੇ ਇਹ ਜਿਹੜੀ ਦੋਸਤੋ ਇੱਕ ਮੱਝ ਵੀਰ ਸੇਲ ਕਰਦਾ ਪਿਆ ਘਰੋਂ, ਬਹੁਤੇ ਵੀਰਾਂ ਦੀ ਡਿਮਾਂਡ ਇੱਛਾ ਹੁੰਦੀ ਹੈ ਵੀ ਘਰ ਦੇ ਵਿੱਚੋਂ ਘਰੇਲੂ ਪਸ਼ੂ ਖਰੀਦੀਏ। ਸੋ ਪਿਛਲੇ ਸੂਬੇ ਦਾ ਦੋਸਤੋ ਦੁੱਧ ਰਿਕਾਰਡ ਤੇਰਾਂ ਲੀਟਰ ਸੀਗਾ, ਉਸ ਬਿਹਾਫ ਤੇ ਤੁਸੀਂ ਸੌਦਾ ਕਰ ਸਕਦੇ ਜੇ ਵੀ ਇਸ ਵਾਰ ਵੀ ਦੋਸਤੋ ਚੰਗੀ ਉਮੀਦ ਕਰ ਸਕਦੇ ਆ, ਜਿਹੋ ਜੀ ਇਹ ਮੱਝ ਤਿਆਰ ਹੋਈ ਹੈ, ਠੀਕ ਹੈ ਜੀ। ਵਜਨ ਜਿੰਨਾ ਕੁ ਹੌਲੀ ਤੋਰ ਲਿਆ ਜੀ ਵੀਰ। ਆ ਦੇਖ, ਆ ਰੁਕਿਆ ਜਿੱਥੇ ਇੱਕ ਜਿਹੜਾ ਦਵਾ ਦਿਓ, ਇੱਕ ਘੁਮਾ ਦਿਓ ਇੱਧਰ ਹੋਰ, ਘੁਮਾ ਦਿਓ ਜੀ ਇੱਕ ਵਾਰੀ ਹੋਰ ਇੱਧਰ। ਲਿਓ। ਹਾਂ, ਤੋਰਿਆ ਜੀ, ਲੰਮਾ ਤੋਰ ਲਿਆ ਜੀ। ਠੀਕ ਹੈ ਜੀ। ਸੋ ਸੋਹਣੇ ਪਿੱਠ ਪੁੜੇ ਦੇ ਵਿੱਚ ਆ ਦੋਸਤੋ, ਥਣ ਦੀ ਕੁਆਲਿਟੀ ਬਹੁਤ ਖੂਬਸੂਰਤ ਆ। ਸੋ ਲਾਏ ਬਣਾਏ ਚੰਗਾ ਪਈ ਆ। ਬਾਕੀ ਹਜੇ ਵੀ ਨਾਰਮਲ ਜੇਕਰ ਆਪਾਂ ਗੱਲ ਕਰੀਏ, ਜਿਵੇਂ ਮਾਲਕਾਂ ਨੇ ਦੱਸਿਆ ਵੀ ਘੱਟੋ ਘੱਟ ਵੀ ਅੱਠ ਕੁ ਦਿਨ ਹਜੇ ਬਾਕੀ ਹੈ ਇਹਦੇ ਸੂਣ ਦੇ ਵਿੱਚ, ਉਸ ਅਕੋਰਡਿੰਗ ਜੇਕਰ ਆਪਾਂ ਦੇਖੀਏ ਤਾਂ ਤਿਆਰੀ ਹੋਰ ਵੀ ਸੋਹਣੀ ਕਰ ਲੂਗੀ। ਵਜਨ ਵਜਨ ਪੂਰਾ ਇਸ ਮੱਝ ਦਾ, ਠੀਕ ਆ ਜੀ। ਭਾਰਾ ਪੇਟ, ਸੋ ਫੁੱਲ ਵਜਨ ਦੇ ਵਿੱਚ ਆ। ਲਓ ਜੀ, ਠੀਕ ਆ ਜੀ। ਸੋ ਹਾਈਟ ਮੀਡੀਅਮ ਦੇ ਵਿੱਚ, ਅਡਰ ਕੁਆਲਿਟੀ ਬਹੁਤ ਖੂਬਸੂਰਤ ਆ, ਠੀਕ ਆ ਜੀ। ਬਿਲਕੁਲ ਮੁੱਢ ਤੋਂ ਚੌਰਸ ਲੇਵਾ, ਲੰਬੇ ਥਣ। ਤੇ ਬਾਕੀ ਜਿਹੜੀ ਦੋਸਤੋ ਭਾਰ ਪਿੱਛੇ ਦੀ ਜਾਂ ਥਣਾਂ ਦੇ ਤਿੱਪਣ ਦੇ ਵਿੱਚ ਉਹ ਪੂਰੀ ਤਸੱਲੀ ਆ, ਓਨਰ ਤੋਂ ਬਾਅਦ ਦਿੱਤੀ ਗਈ ਹੈ ਵੀ ਪੂਰੀ ਤਸੱਲੀ ਆ, ਕੋਈ ਭਾਰ ਪਿੱਛੇ ਦੀ ਕਿਸੇ ਤਰ੍ਹਾਂ ਦੀ ਕੋਈ ਸਮੱਸਿਆ ਨਹੀਂ ਗੀ ਜਾਂ ਕੋਈ ਤਿੱਪਣ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਸਮੱਸਿਆ ਨਹੀਂ ਗੀ। ਤੇ ਇਹ ਦੋਸਤੋ ਜਿਹੜੀ ਮੱਝ ਪੂਰੀ ਆਪਾਂ ਤੁਹਾਨੂੰ ਦਿਖਾ ਦਿੱਤੀ ਹੈ, ਇਹ ਸੇਲ ਦੇ ਲਈ ਅਵੇਲੇਬਲ ਆ। ਸੋ ਥਣ ਦੇ ਬੈਗ ਇੱਕ ਵਾਰੀ ਫਿਰ ਆਪਾਂ ਤੁਹਾਨੂੰ ਥੋੜਾ ਲਾਗਿਓਂ ਦਿਖਾ ਦਈਏ। ਠੀਕ ਹੈ। ਸੋ ਜੇਕਰ ਦੋਸਤੋ ਮੁੱਲ ਦੀ ਗੱਲ ਕਰੀਏ, ਡਿਮਾਂਡ ਦੀ ਗੱਲ ਕਰੀਏ ਤੇ ਵੀਰਾਂ ਦਾ ਵੀ ਲੱਖ ਵੀ ਕਰ ਸਕਦੇ, ਇੱਕ ਲੱਖ ਪੰਜ ਵੀ ਕਰਦੇ ਆ, ਤੇ ਪਚਾਨਵੇਂ ਹਜ਼ਾਰ ਦੀ ਜਿਹੜੀ ਆ ਦੋਸਤੋ ਇਹ ਮੱਝ ਆਉਂਦੇ ਵੀ ਆਪਾਂ ਦਵਾਂਗੇ, ਜਿਹੜੀ ਹਾਂ ਨਾ ਜੈਸ ਨੋ ਆ, ਉਹ ਪਚਾਨਵੇਂ ਹਜ਼ਾਰ ਦੀ ਇਹ ਆਪਾਂ ਮੱਝ ਦੇ ਦਾਂਗੇ। ਵਿੱਚੋਂ ਛੋੜ ਛੱਪਾ ਕੋਈ ਮੌਕੇ ਤੇ ਥੋੜਾ ਬਹੁਤਾ ਵਿੱਚੋਂ ਮਾਣ ਤਾਨ ਹੋ ਜਾਊਗਾ, ਠੀਕ ਆ ਜੀ। ਕਿਸੇ ਵੀਰ ਦੇ ਬਿਲਕੁਲ ਘਰ ਆਏ ਦਾ ਮਾਣ ਤਾਨ ਆ, ਕੋਈ ਛੋੜ ਛੱਪਾ ਉਹ ਹੋ ਜਾਊਗਾ, ਠੀਕ ਆ। ਸੋ ਇਹ ਮੱਝ ਜਿਹੜੀ ਦੋਸਤੋ ਇੱਕ ਵਿਕਾਊ ਆ ਤੇ ਰੇਟ ਪੜਤਾ ਬਿਲਕੁਲ ਆਪਾਂ ਤੁਹਾਡੇ ਨਾਲ ਸਾਂਝਾ ਕਰਤਾ। ਅੱਗੋਂ ਜਿਹੜੇ ਵੀਰ ਨੂੰ ਇਹ ਮੱਝ ਚੰਗੀ ਲੱਗੂਗੀ, ਜਚੂਗੀ, ਉਹ ਤੁਸੀਂ ਦਿੱਤੇ ਗਏ ਨੰਬਰਾਂ ਤੇ ਕਾਲ ਕਰਕੇ ਵਧੇਰੇ ਜਾਣਕਾਰੀ ਲੈ ਸਕਦੇ ਜੇ, ਜਾਂ ਪਿੰਡ ਲਾਖਣੇ ਤੁਸੀਂ ਵਿਜ਼ਿਟ ਕਰਕੇ ਦੋਸਤੋ ਵੇਖ ਸਕਦੇ ਜੇ, ਠੀਕ ਹੈ ਜੀ, ਆਪਣੀ ਤਿੱਪ ਕੇ ਤਸੱਲੀ ਕਰ ਸਕਦੇ ਜੇ। ਸੋ ਇਹ ਮੱਝ ਆ ਦੋਸਤੋ ਫਿਲਹਾਲ ਅੱਜ ਇਸ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦਿਖਾਉਣੀ ਸੀਗੀ ਤੇ ਮੱਝ ਚੰਗੀ ਆ। ਨੰਬਰ ਬਿਲਕੁਲ ਸਕਰੀਨ ਤੇ ਚੱਲਦੇ ਆ, ਨੰਬਰ ਇੱਕ ਵਾਰੀ ਆਪਾਂ ਓਨਰ ਤੋਂ ਪੁੱਛ ਕੇ ਤੁਹਾਡੇ ਨਾਲ ਸਾਂਝੇ ਕਰ ਦਿੰਨੇ ਆ। ਹਾਂਜੀ ਭਾਜੀ, ਨੰਬਰ ਬੋਲਿਆ ਜੀ।
ਅਠਾਨਵੇਂ ਇੱਕ ਬਤਾਲੀ
ਅਠਾਨਵੇਂ ਇੱਕ ਬਤਾਲੀ ਚੌਂਹਠ ਸੱਤ ਇਕਾਨਵੇਂ।
ਚੌਂਹਠ ਸੱਤ ਇਕਾਨਵੇਂ।
ਲਓ ਦੋਸਤੋ, ਇਹ ਨੰਬਰ ਸਕਰੀਨ ਤੇ ਲਾ ਦਾਂਗੇ ਤੇ ਹੋਰ ਵੀ ਹੈਗਾ ਨੰਬਰ ਕੋਈ? ਠੀਕ ਹੈ ਜੀ, ਇੱਕ ਨੰਬਰ ਆਪਾਂ ਹੋਰ ਦੋਸਤੋ ਮੈਂਸ਼ਨ ਕਰ ਦਾਂਗੇ, ਦੋਨੋਂ ਨੰਬਰ ਆਪਾਂ ਬਿਲਕੁਲ ਸਕਰੀਨ ਤੇ ਚਾਲੂ ਕਰ ਦਾਂਗੇ, ਠੀਕ ਹੈ ਜੀ। ਤੇ ਇਹ ਮੱਝ ਜਿਹੜੀ ਦੋਸਤੋ ਸੇਲ ਦੇ ਲਈ ਅਵੇਲੇਬਲ ਆ, ਤੁਸੀਂ ਘਰ ਵਿਜ਼ਿਟ ਕਰਕੇ ਤਸੱਲੀ ਕਰ ਸਕਦੇ ਜੇ, ਵੇਖ ਸਕਦੇ ਜੇ। ਸੋ ਚੰਗੀ ਆ ਮੱਝ, ਸੋਹਣੀ ਫੇਸ ਕੁਆਲਿਟੀ ਹੈ, ਚੰਗੀ ਬਾਡੀ ਬਣਤਰ ਦੀ ਹੈ, ਚੰਗੇ ਸੋਹਣੇ ਪਿੱਠ ਪੁੜੇ ਦੇ ਵਿੱਚ ਆ। ਸੋ ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।